ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ HEADLINES TODAY. ਗੱਲ ਕਰਾਂਗੇ ਕਿਸਾਨਾਂ ਨੂੰ ਕਿ ਝੋਨੇ ਤੋਂ ਬਾਅਦ ਜਿਹੜੀ ਝੋਨੇ ਦੀ ਪਰਾਲੀ ਐਤਕੀ ਨਾ ਸਾੜਨ ਦੇ ਵਿੱਚ ਸਰਕਾਰ ਨੇ ਜਿਹੜਾ ਸਕੰਜਾ ਕੱਸਿਆ ਹੋਇਆ ਸੀ, ਉਸ ਤੋਂ ਬਾਅਦ ਜਿਹੜੀ ਸੁਪਰ ਸੀਡਰ ਦੀ ਬਿਜਾਈ ਸੀ, ਸੁਪਰ ਸੀਡਰ ਦੀ ਬਿਜਾਈ ਦੇ ਕਾਰਨ ਇੱਕ ਆਫਤ ਦੀ ਤੌਰ ਤੇ ਜਿਹੜਾ ਕਿਸਾਨਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਾ ਰਿਹਾ ਹੈਗਾ ਕਿ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਆ ਜੋ ਕਿ ਪੂਰੀ ਤਰ੍ਹਾਂ ਦੀ ਸੁੰਡੀ ਨੇ ਤਹਿਸ ਨਹਿਸ ਕਰ ਦਿੱਤੀ ਤੇ ਕਿਸਾਨ ਨੂੰ ਆ ਜਿਹੜੀ ਆ ਡਬਲ ਖਰਚਾ ਕਰਕੇ ਵੀ, ਕੋਈ ਰੇ ਸਪਰੇਹਾਂ ਕਰਕੇ ਵੀ ਆ ਜਿਹੜਾ ਉਹਦੇ ਚੰਗੀ ਤਰ੍ਹਾਂ ਰਿਜ਼ਲਟ ਆ ਉਹ ਨਹੀਂ ਮਿਲ ਰਹੇ ਤੇ ਮਜਬੂਰਨ ਕਿਸਾਨ ਨੂੰ ਜਿਹੜੀ ਫਸਲ ਆ ਉਹ ਵਾਹੁਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉੱਥੇ ਹੀ ਕਿਸਾਨਾਂ ਦਾ ਹਾਲ ਪੁੱਛਣ ਦੇ ਲਈ ਕ੍ਰਾਂਤੀਕਾਰੀ ਯੂਨੀਅਨ ਕਿਸਾਨ ਦੇ ਖੇਤ ਵਿੱਚ ਗਈ ਤੇ ਸਰਕਾਰਾਂ ਤੋਂ ਮੰਗ ਕੀਤੀ। ਪੇਸ਼ ਹੈ ਇੱਕ ਵੀਡੀਓ।
ਅਸੀਂ ਹੁਣ ਅ, ਪ੍ਰਸ਼ਾਸਨ ਨੂੰ ਕਹਿੰਦੇ ਆ, ਡੀਸੀ ਸਾਹਿਬ ਨੂੰ ਕਹਿੰਦੇ ਆ ਵੀ ਆਹ ਦੇਖੋ, ਆ ਜਿਹੜੇ ਸੁੰਡ ਹੈ, ਹੁਣ ਤੁਹਾਡੀ ਸਰਚ ਲਾਈਟ ਲਿਆਓ ਇੱਥੇ, ਇਹ ਸੁੰਡਾਂ ਨੂੰ ਦੇਖੋ, ਆ ਨੇੜੇ ਕਰਕੇ ਵੀਡੀਓ ਬਣਾਓ ਜੀ। ਦੇਖੋ ਇਹਨੇ ਅ, ਕਿਸਾਨ ਹੈ ਇੱਕ ਤਾਂ ਵਿਚਾਰਾ ਊਂ ਹੈਂਡੀਕੈਪਟ ਹੈ, ਇਹ ਇੱਕ ਠੇਕੇ ਤੇ ਵਾਹਣ ਲੈ ਕੇ ਛੋਟੀ ਕਿਸਾਨੀ ਵਾਲਾ ਬੰਦਾ ਹੈ ਤੇ ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਇਹਦੇ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕਿਉਂਕਿ ਛੋਟੇ ਕਿਸਾਨ ਨੇ ਤਾਂ ਵਿਚਾਰੇ ਨੇ ਠੇਕੇ ਤੇ ਵਾਹਣ ਲੈਤਾ, ਕਰਜ਼ਾ ਚੱਕ ਕੇ ਹੀ ਵਾਹਣ ਲੈਂਦਾ ਹੁੰਦਾ ਛੋਟਾ ਕਿਸਾਨ, ਤਾਂ ਕਰਜ਼ਾ ਚੱਕ ਕੇ ਹੀ ਵਿਚਾਰੇ ਨੇ ਖਰਚਾ ਕਰਨਾ ਹੁੰਦਾ ਹੈ, ਪਰ ਇਹਦੀ ਹੁਣ ਕੋਈ ਪੇਸ਼ ਨਹੀਂ ਚੱਲਦੀ, ਇਹਦਾ ਹੁਣ ਰੱਬ ਵੀ ਬਾਲੀ ਨਹੀਂ। ਤੇ ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਇਹਦੀ ਕਿਸਾਨ ਦੀ ਬਾਂਹ ਫੜੀ ਜਾਵੇ, ਨਾਲੇ ਇਹਨੇ ਵਿਚਾਰੇ ਨੇ ਜੋ ਸਪਰੇਹਾਂ ਕੀਤੀਆਂ ਇਹਨੂੰ ਪੁੱਛੋ ਜੀ।
ਕੀ ਗੱਲਬਾਤ ਆ ਬਾਈ ਜੀ, ਕੀ ਹੋ ਗਿਆ ਕਣਕ ਨੂੰ?
ਇੱਕ ਤਾਂ ਵੀਰ ਜੀ ਤੇ ਲੈਂਬੜਾ ਦਵਾਈ ਛਿੜਕੀ।
ਅੱਛਾ।
ਤੇ ਇੱਕ- ਇੱਕ ਪਾਈ ਕਲੋਰੋ, ਇੱਕ ਕੋਰਾਜਨ ਪਾਈ, ਪੰਜ ਸੌ ਪੰਜ ਵੀ ਪਾਤੀ, ਚਾਰ ਦਵਾਈਆਂ ਪਾਤੀਆਂ, ਮਰਿਆ ਨਹੀਂ ਇਹ।
ਮਰਦਾ ਨਹੀਂ।
ਆਹ ਦੇਖੋ ਪੂਰਾ ਕਾਇਮ ਹੈ।
ਆ ਦੇਖੋ ਜੀ ਕਿਵੇਂ ਹਲੇ ਵੀ ਜਿਉਂਦਾ ਪਿਆ ਫਿਰਦਾ ਇਹ।
ਇਹਨੂੰ ਇੱਕ ਨੂੰ ਐ ਕਰੋ, ਮਾਰ ਕੇ ਦੇਖ ਲਓ ਇਹਦੇ ਵਿੱਚ ਪਾਣੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮਾਵਜਾ।
ਸਰਕਾਰ ਤੋਂ ਤਾਂ ਮੰਗ ਇਹ ਕਰਦੇ ਆ ਵੀ ਸਾਨੂੰ ਜੋ ਕੁਝ ਬਣਦਾ ਇਹਦਾ ਉਹ ਖਰਚਾ ਵਰਚਾ ਜੋ ਵੀ ਹੈਗਾ ਕਿਸਾਨ ਦਾ ਦਿੱਤਾ ਜਾਵੇ। ਇਹਨੂੰ ਵਿਚਾਰੇ ਨੂੰ ਦੂਜੀ ਵਾਰ ਕਣਕ ਬੀਜਣੀ ਪਊ, ਦੂਜੀ ਵਾਰ ਬੀਜੀ ਵਾਲੀ ਵੀ ਹਜੇ ਕੀ ਪਤਾ ਕਦੋਂ ਇਹਨੇ ਪ- ਲੋਟ ਆਉਣਾ, ਬੱਤ ਆਉਣਾ। ਅਸੀਂ ਤਾਂ ਮੰਗ ਸਰਕਾਰ ਤੋਂ ਇਹੀ ਕਰਦੇ ਆ ਵੀ ਜੋ ਵੀ ਖਰਚਾ ਬਣਦਾ ਇਹਦਾ ਦੁਬਾਰੇ ਬਿਜਾਈ ਦਾ, ਕਰੇ ਦਾ, ਰੇਹ ਸਪਰੇ ਤੇਲ ਦਾ ਖਰਚਾ ਕਿਸਾਨ ਨੂੰ ਦਿੱਤਾ ਜਾਵੇ, ਜਿਹਦੀ ਵੀ ਕਿਸਾਨ ਦੀ ਮਤਲਬ ਕਿ ਉਹ ਹੋਈ ਹੈ।
ਪੰਦਰਾਂ ਸਪਰੇਆਂ ਮਰਤਾ।